ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ। ਸੋਸ਼ਲ ਮੀਡੀਆ ਤੇ ਬੜੀ ਭਖੀ ਹੋਈ ਆ ਨਿਊਜ਼। ਹਰ ਇੱਕ ਬੰਦੇ ਦੇ ਫੋਨ ਦੇ ਵਿੱਚ ਫੋਟੋ ਤੁਸੀਂ ਵੇਖ ਸਕਦੇ ਹੋ। ਇੱਕ ਕੁੜੀ ਵਿਚਾਲੇ ਖੜੀ ਹੋਈ ਹੈ, ਦੋਵੇਂ ਭਰਾ ਅੱਗੇ ਪਿੱਛੇ ਖੜੇ ਹੋਏ ਆ। ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ ਤੇ ਮੁੰਡੇ ਨਾਲ ਗੱਲਬਾਤ ਕਰਾਂਗੇ। ਉਹ ਕਹਿੰਦਾ ਸਾਡੀ ਬਰਾਦਰੀ ਦੇ ਵਿੱਚ ਇਹ ਸਿਸਟਮ ਹੈਗਾ, ਅਸੀਂ ਮੇਰੇ ਦਾਦੇ ਪੜਦਾਦੇ ਨੇ ਵਿਆਹ ਕਰਵਾਇਆ, ਮੇਰੇ ਚਾਚੇ ਤਾਇਆਂ ਨੇ ਇੱਕ ਜਨਾਨੀ ਦੇ ਨਾਲ ਵਿਆਹ ਕਰਵਾਇਆ ਤੇ ਅਸੀਂ ਵੀ ਇੱਕ ਹੀ ਕੁੜੀ ਦੇ ਨਾਲ ਵਿਆਹ ਕਰਾਇਆ। ਅਸੀਂ ਕੀ ਮਾੜਾ ਕਰਤਾ? ਲੋਕ ਸਾਨੂੰ ਟਰੋਲ ਕਰ ਰਹੇ ਨੇ। ਉਹ ਵੀ ਕੁੜੀਆਂ ਨੇ ਕਹਿੰਦਾ ਜਿਹੜਾ ਘਰੋਂ ਭੱਜ ਜਾਂਦੀਆਂ, ਆਪਣੇ ਮਾਪਿਓ ਦੀ ਪੱਗਾਂ ਨੂੰ ਦਾਗ ਲਾ ਦਿੰਦੀਆਂ ਨੇ। ਅਸੀਂ ਤਾਂ ਉਹਨਾਂ ਨਾਲੋਂ ਚੰਗੇ ਆ। ਅੱਜ ਉਸ ਮੁੰਡੇ ਨੂੰ ਕੈਮਰੇ ਮੂਹਰੇ ਲੈ ਕੇ ਆਵਾਂਗੇ ਜਿਹੜਾ ਮੁੰਡਾ ਕਹਿ ਰਿਹਾ ਵੀ ਮੈਂ ਵਿਆਹ ਕਰਵਾਇਆ, ਮਾੜਾ ਕੰਮ ਥੋੜੀ ਕੀਤਾ। ਤੇ ਅੱਜ ਉਸ ਮੁੰਡੇ ਨੂੰ ਲੈ ਕੇ ਆਵਾਂਗੇ ਜਿਨ੍ਹਾਂ ਨੇ ਇੱਕ ਕੁੜੀ ਦੇ ਨਾਲ ਦੋਵੇਂ ਭਰਾਵਾਂ ਨੇ ਵਿਆਹ ਕਰਵਾਇਆ। ਆਜੋ, ਮਾੜਾ ਜਿਹਾ ਖਿੱਚ ਕੇ ਆਜੋ, ਕੈਮਰਾ ਲੈ ਕੇ ਤੁਸੀਂ ਮੇਰੇ ਪਿੱਛੇ ਪਿੱਛੇ ਆਉਣਾ ਤੇ ਅੱਜ ਮੈਂ ਤੁਹਾਨੂੰ ਦੱਸ ਦੇਣਾ, ਵੀਡੀਓ ਵਿਖਾਵਾਂਗੇ ਤੁਹਾਨੂੰ। ਆਜਾ, ਮਾੜਾ ਜਿਹਾ ਖਿੱਚ ਕੇ ਲਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਕਲਯੁਗ ਚੱਲ ਰਿਹਾ ਤੇ ਦੋ ਭਰਾਵਾਂ ਨੇ ਨਾ, ਸਕੇ ਭਰਾਵਾਂ ਨੇ ਇੱਕ ਜਨਾਨੀ ਦੇ ਨਾਲ ਵਿਆਹ ਕਰਵਾਇਆ, ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ। ਸੋਸ਼ਲ ਮੀਡੀਆ ਤੇ ਤੁਸੀਂ ਖਬਰ ਵੇਖ ਸਕਦੇ ਹੋ, ਬੜੀ ਭਖ ਰਹੀ ਆ। ਲੋਕਾਂ ਦੇ ਫੋਨਾਂ ਦੇ ਵਿੱਚ, ਹਰ ਇੱਕ ਬੰਦੇ ਦੇ ਫੋਨ ਦੇ ਵਿੱਚ ਜਾ ਰਹੀ ਹੈ ਵੀਡੀਓ, ਹਰ ਇੱਕ ਬੰਦੇ ਦੇ ਫੋਨ ਦੇ ਵਿੱਚ ਫੋਟੋ ਆ ਰਹੀ ਆ ਉਹਨਾਂ ਦੀ ਵੀ ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ। ਕੀ ਸਿਸਟਮ ਬਣਿਆ, ਕਿਉਂ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ, ਕੀ ਸਿਸਟਮ ਸੀ ਸਾਰਾ, ਆਜੋ ਇਸ ਬਾਈ ਨਾਲ ਪੁੱਛਾਂਗੇ। ਇਹ ਉਹ ਮੁੰਡਾ ਜਿਹਨੇ ਆਪਣੇ ਭਰਾ ਦੇ ਨਾਲ ਰਲ ਕੇ ਇੱਕ ਕੁੜੀ ਨਾਲ ਵਿਆਹ ਕਰਾਇਆ। ਉਹਦਾ ਭਰਾ ਇੱਕ ਸੰਗਦਾ, ਉਹ ਗੱਡੀ ਦੇ ਵਿੱਚ ਬੈਠਾ, ਇਹ ਕੈਮਰੇ ਦੇ ਮੂਹਰੇ ਆਊਗਾ, ਸਾਰੀ ਗੱਲਬਾਤ ਇਹਦੇ ਨਾਲ ਬਾਈ ਨਾਲ ਕਰਾਂਗੇ। ਕੀ ਗੱਲਬਾਤ ਸਾਰੀ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਬਾਈ।
ਕੀ ਗੱਲਬਾਤ ਕੀ ਹੋਈ ਆ ਬਾਈ? ਉਹ ਸੋਸ਼ਲ ਮੀਡੀਆ ਤੇ ਬੜਾ ਤੂੰ ਭਖਿਆ ਪਿਆ ਯਾਰ।
ਉਹ ਯਾਰ ਲੋਕਾਂ ਨੇ ਭਖਾਤਾ, ਸਾਡੇ ਤਾਂ ਪਹਿਲੇ ਦਿਨੋਂ ਹੀ ਇਹ ਚੀਜ਼ ਚੱਲਦੀ ਆ। ਸਾਡੇ ਪਹਿਲਾਂ ਮੇਰੇ ਪੜਦਾਦਿਆਂ ਨੇ, ਸਾਡੇ ਤਾਂ ਪਹਿਲੇ ਦਿਨੋਂ ਹੀ ਇਹ ਚੀਜ਼ ਚੱਲਦੀ ਆ।
ਕਿਵੇਂ? ਕਿਵੇਂ ਮਤਲਬ?
ਸਾਡੇ ਇਹ ਰੀਤੀ ਰਿਵਾਜ ਆ ਬਈ, ਇਹ ਸਾਡਾ ਜਿਹੜਾ ਮੰਨ ਕੇ ਚੱਲ ਸਾਡੀ ਸੁਸਾਇਟੀ ਆ ਜਿਹੜੀ, ਮੰਨ ਕੇ ਚੱਲ ਸਾਡੇ ਆਪਦੇ ਮੰਨ ਲਾ ਬਰਾਦਰੀ ਦੀ ਆ ਗਏ, ਉਹ ਇਹ ਚੀਜ਼ ਕਰਦੇ ਆ ਸਟਾਰਟਿੰਗ ਤੋਂ ਆ ਇਹ।
ਇੱਕ ਕੁੜੀ ਦੇ ਨਾਲ ਦੋ ਵਿਆਹ ਕਰਦੇ?
ਦੋ, ਹਾਂ, ਦੋ ਮੁੰਡੇ ਇੱਕ ਕੁੜੀ ਨਾਲ ਵਿਆਹ ਕਰਾਉਂਦੇ। ਪਹਿਲਾਂ ਮੇਰੇ ਪੜਦਾਦੇ ਸੀ ਜਿਹੜੇ ਦੋ, ਉਹਨਾਂ ਨੇ ਮੇਰੀ ਪੜਦਾਦੀ ਨਾਲ, ਇੱਕ ਪੜਦਾਦੀ ਸੀ, ਦੋ ਪੜਦਾਦੇ ਸੀ, ਉਹਨਾਂ ਨੇ ਇੱਕ ਨਾਲ ਕਰਾਇਆ। ਫਿਰ ਗਾਂਹ ਮੇਰੇ ਦਾਦੇ ਸੀ ਜਿਹੜੇ ਦੋ, ਉਹਨਾਂ ਨੇ ਇੱਕ ਮੇਰੀ ਦਾਦੀ ਨਾਲ ਇਕੱਲੀ ਨਾਲ ਕਰਾਇਆ। ਉਦੋਂ ਬਾਅਦ ਮੇਰਾ ਜਾਣੀ ਕਿ ਜਿਹੜਾ ਹੁਣ ਲੱਗਦੇ ਤਾਂ ਮੇਰੇ ਜਾਣੀ ਕਿ ਪਿਓ ਹੀ ਆ ਦੋਨੇ, ਇੱਕ ਨੂੰ ਚਾਚਾ ਕਹਿਣਾ, ਇੱਕ ਨੂੰ ਪਿਓ ਕਹਿਣਾ, ਉਹਨਾਂ ਨੇ ਮੇਰੀ ਮਾਂ ਨਾਲ ਕਰਾਇਆ। ਠੀਕ ਹੈ।
ਫਿਰ ਉਸ ਤੋਂ ਬਾਅਦ ਤੁਸੀਂ?
ਹੁਣ ਅਸੀਂ ਹੋਏ ਤੇ ਅਸੀਂ ਵੀ ਜਿਹੜੀ ਸਾਡੀ ਮੰਨ ਕੇ ਚੱਲ
ਜਿਹੜਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬੜਾ ਭਖਿਆ ਪਿਆ ਤੇਰਾ ਮੁੱਦਾ ਵੀ ਯਾਰ ਦੋ ਭਰਾਵਾਂ ਨੇ ਇੱਕ ਕੁੜੀ ਨਾਲ ਵਿਆਹ ਕਰਾ ਲਿਆ, ਇਹ ਕਿਵੇਂ ਪੈਣਗੇ, ਇਹ ਕਿਵੇਂ ਕਰਨਗੇ, ਇਹ ਕਿਵੇਂ ਰਹਿਣਗੇ, ਜ਼ਿੰਦਗੀ ਕਿਵੇਂ ਬਤੀਤ ਕਰਨਗੇ। ਇਹ ਚੀਜ਼ਾਂ ਦੇ ਵਿੱਚ ਲੰਘਣਾ ਪੈਂਦਾ ਬਈ ਯਾਰ, ਇਹ ਤਾਂ ਤੁਹਾਡਾ ਰੀਤੀ ਰਿਵਾਜ ਆ, ਤੂੰ ਦੱਸ ਰਿਹਾ, ਤੇ ਲੋਕਾਂ ਨੂੰ ਕੌਣ ਦੱਸੂਗਾ ਵੀ ਇਹ ਚੀਜ਼ ਦਾ ਰੀਤੀ ਰਿਵਾਜ ਆ?
ਲੋਕਾਂ ਨੂੰ ਬਾਈ ਮੇਰੀ ਗੱਲ ਸੁਣ, ਜਦੋਂ ਮੇਰੇ ਪਹਿਲਾਂ ਪੜਦਾਦਿਆਂ ਨੇ ਵਿਆਹ ਕਰਾਇਆ ਸੀ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ। ਜਦੋਂ ਮੇਰੇ ਦਾਦਿਆਂ ਨੇ ਕਰਾਇਆ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ। ਜਦੋਂ ਮੇਰੇ ਪਿਓ ਨੇ ਕਰਾਇਆ ਉਦੋਂ ਹੈ ਨਹੀਂ ਸੀ। ਠੀਕ ਹੈ, ਹੁਣ ਅਸੀਂ ਕਰਾਇਆ, ਹੁਣ ਸੋਸ਼ਲ ਮੀਡੀਆ ਤੇ ਖਬਰ ਪੈ ਗਈ ਤੇ ਲੋਕਾਂ ਨੇ ਉਹ ਚੀਜ਼ ਗੱਲ ਚੱਕ ਲਈ। ਜਿਹੜੀ ਸਾਡਾ ਆਪਦਾ ਪਰਿਵਾਰ ਸੀਗਾ, ਸਾਡਾ ਸਮਾਜ ਸੀ, ਸਾਨੂੰ ਜੇ ਅਸੀਂ ਇੱਕ ਕੁੜੀ ਨਾਲ ਵਿਆਹ, ਇੱਕ ਇੱਕ ਨਾਲ ਵਿਆਹ ਕਰਾਉਂਦੇ ਨਾ, ਸਾਨੂੰ ਸਾਡੇ ਸਮਾਜ ਨੇ ਗਾਲਾਂ ਕੱਢਣੀਆਂ ਸੀ, ਸਾਡੀ ਬਰਾਦਰੀ ਨੇ ਗਾਲਾਂ ਕੱਢਣੀਆਂ ਸੀ ਵੀ ਇਹਨਾਂ ਨੇ ਤਾਂ ਰੀਤ ਹੀ ਤੋੜਤੀ।
ਵੀ ਇਹ ਚੱਜ ਦੇ ਨਹੀਂ ਇਹ।
ਤੂੰ ਇਹ ਗੱਲ ਕਹੀ ਆ ਵੀ ਸਾਡੇ ਵੇਲੇ ਸੋਸ਼ਲ ਮੀਡੀਆ ਨਹੀਂ, ਦਾਦੇ ਵੇਲੇ ਸੋਸ਼ਲ ਮੀਡੀਆ ਨਹੀਂ ਹੁੰਦਾ ਸੀਗਾ, ਸਾਡੇ ਵਾਲੀ ਸੋਸ਼ਲ ਮੀਡੀਆ ਸੀਗਾ। ਉਸ ਟਾਈਮ ਤੇ ਪੜ੍ਹਾਈ ਵੀ ਇੰਨੀ ਨਹੀਂ ਹੁੰਦੀ ਸੀ, ਹੁਣ ਤਾਂ ਪੜ੍ਹਾਈ ਵੀ ਇੰਨੀ, ਨੌਲੇਜ ਵੀ ਹੈ ਲੋਕਾਂ ਨੂੰ, ਤੇ ਤੈਨੂੰ ਇਹ ਨਹੀਂ ਪਤਾ ਸੀਗਾ ਵੀ ਇਹ ਚੀਜ਼ ਬਦਲ ਵੀ ਸਕਦੇ ਆ ਆਪਾਂ?
ਬਾਈ ਨੌਲੇਜ ਜਿੰਨੀ ਮਰਜ਼ੀ ਹੋਵੇ, ਹੁਣ ਬੰਦੇ ਪੜ੍ਹੇ ਲਿਖੇ ਹੋ ਕੇ ਤੇ ਪਖੰਡੀ ਬਾਬੇ ਕੋਲ ਨਹੀਂ ਜਾਂਦੇ? ਹਟਦੇ ਆ? ਦੱਸ ਦੇ ਤੂੰ। ਹਰ ਇੱਕ ਬੰਦਾ ਤੂੰ ਵੇਖ ਲਈ, ਕਿਸੇ ਦੀ ਬੀਐਡ, ਐਮਏ ਬੀਐਡ ਕੀਤੀ ਹੋਊ ਨਾ, ਤੇ ਜਾ ਕੇ ਉਹ ਚੇਲੇ ਦੇ ਪੈਰਾਂ 'ਚ ਬੈਠਾ ਹੁੰਦਾ, ਜਨਾਨੀ ਲੈ ਕੇ ਜਾਂਦੀ ਹੈ। ਤੇ ਉਹ ਚੀਜ਼ ਆ, ਅਸੀਂ ਆਪਦੀ ਬਰਾਦਰੀ ਪੜ੍ਹੇ ਲਿਖੇ ਬਹੁਤ ਆ, ਮੈਂ ਵੀ ਪੜ੍ਹਿਆ, ਮੇਰਾ ਭਰਾ ਵੀ ਬਹੁਤ ਪੜ੍ਹਿਆ, ਪਰ ਜਿਹੜੀ ਸਾਡੀ ਬਰਾਦਰੀ ਆ ਉਹਨੂੰ ਨਾ ਅਸੀਂ ਤੋੜ ਸਕਦੇ।
ਮਤਲਬ ਕਹਿ ਦਈਏ ਬਰਾਦਰੀ ਬਹੁਤ ਵੱਡੀ ਚੀਜ਼ ਹੈ ਤੁਹਾਡੇ ਲਈ।
ਹਾਂ, ਬਰਾਦਰੀ ਸਭ ਤੋਂ, ਅਸੀਂ ਬਰਾਦਰੀ ਨੂੰ ਪਹਿਲਾਂ ਰੱਖਦੇ ਆ ਵੀ ਸਾਨੂੰ ਬਰਾਦਰੀ ਕੱਲ੍ਹ ਨੂੰ ਸਾਡੇ ਮੇਰੇ ਮਾਂ ਪਿਓ ਨੂੰ ਨਾ ਕਹੇ ਆ ਤੁਸੀਂ ਕਿਹੇ ਜਿਹੇ ਕਲੈਸ਼ਨ ਜੰਮ ਪਏ ਜਿਹੜੇ ਇੱਕ ਇੱਕ ਕੁੜੀ ਨਾਲ ਵਿਆਹ ਕਰਾ ਲਿਆ।
ਕਹਿੰਦੇ ਵੀ ਤੂੰ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ।
ਮੈਂ ਵੀ ਕਰਦੇ, ਮੇਰਾ ਭਰਾ ਵੀ ਕਰਦੇ, ਸਾਨੂੰ ਛੱਡਣੀ ਪਈ ਬਈ। ਫਿਰ ਮੈਂ ਤੈਨੂੰ ਐਂ ਵੀ ਕਿਹਾ ਸੀ, ਮੈਂ ਕਿਹਾ ਉਹਨਾਂ ਨੂੰ ਪੁੱਛ ਲਾ। ਮੈਂ ਆਪਦੀ ਨੂੰ ਪੁੱਛਿਆ, ਮੈਂ ਕਿਹਾ ਵੀ ਐਂ ਕਰਕੇ ਸਾਡੇ ਵੀ ਸਮਾਜ ਦੇ ਵਿੱਚ ਇਹ ਹੁੰਦਾ, ਪਿਆਰ ਭਲਾ ਤੂੰ ਮੈਨੂੰ ਕਰਦੀ, ਭਲਾ ਕਿਹਨੂੰ ਮਰਜ਼ੀ ਕਰਦੀ ਆ, ਵੀ ਤੂੰ ਸਾਡੇ ਦੋਨਾਂ ਭਰਾਵਾਂ ਨਾਲ ਵਿਆਹ ਕਰਾਉਣਾ ਪਊ। ਉਹ ਕਹਿੰਦੀ ਸਾਡੇ ਇਹ ਕੁਛ ਨਹੀਂ ਚੱਲਦਾ, ਨਾ ਸਾਡੇ ਘਰਦਿਆਂ ਨੇ ਕਰਨਾ। ਫਿਰ ਮੈਂ ਆਪਦੇ ਭਰਾ ਨੂੰ ਕਿਹਾ, ਮੈਂ ਕਿਹਾ ਤੂੰ ਆਪਦੀ ਸਹੇਲੀ ਨੂੰ ਪੁੱਛ ਲੈ। ਫਿਰ ਉਹ ਉਹਨੂੰ ਕਹਿੰਦੀ ਨਹੀਂ ਵੀ ਸਾਡੇ ਨਹੀਂ ਇਹ ਕੰਮ ਚੱਲਦਾ, ਵੀ ਅਸੀਂ ਇੱਕ ਮੁੰਡੇ ਨਾਲ ਇੱਕ ਕੁੜੀ ਹੀ ਵਿਆਹ ਕਰਦੇ।
ਅੱਛਾ, ਮਤਲਬ ਜਿਹੜੀ ਤੇਰੀ ਸਹੇਲੀ ਸੀਗੀ ਤੂੰ ਉਹਨੂੰ ਪੁੱਛ ਲਿਆ ਵੀ ਸਾਡੇ ਦੋਵੇਂ ਭਰਾਵਾਂ ਨਾਲ ਵਿਆਹ ਕਰਾਏਂਗੀ ਕਿ ਨਹੀਂ ਕਰਾਉਂਦੀ?
ਹਾਂ ਹਾਂ।
ਤੇ ਉਹਨੇ ਆਪਣੀ ਸਹੇਲੀ ਨਾਲ ਪੁੱਛ ਲਿਆ। ਉਹ ਉਹਨਾਂ ਦੇ ਸਿਸਟਮ ਦੇ ਵਿੱਚ ਇਹ ਨਹੀਂ ਸੀਗਾ, ਉਹਨਾਂ ਦੀ ਬਰਾਦਰੀ ਵਿੱਚ ਹੈ ਨਹੀਂ ਸੀਗਾ।
ਨਹੀਂ ਹੈਗਾ।
ਅੱਛਾ, ਤੁਹਾਡੀ ਉਹਨਾਂ ਦੀ ਬਰਾਦਰੀ 'ਚ ਹੈ ਨਹੀਂ ਸੀਗਾ, ਤਾਂ ਤੁਹਾਡੇ ਬਰਾਦਰੀ ਦੇ ਵਿੱਚ ਲਵ ਕਰਨਾ ਜਾਂ ਪਿਆਰ ਕਰਨਾ ਕਿਸੇ ਨਾਲ ਜਾਂ ਕਿਸੇ ਨਾਲ ਸਰੀਰਕ ਸੰਬੰਧ ਬਣਾਉਣੇ, ਇਹ ਸਿਸਟਮ ਹੈਗਾ ਤੁਹਾਡੇ 'ਚ?
ਸਰੀਰਕ ਸੰਬੰਧ ਨਹੀਂ ਸੀ ਬਣਾਏ, ਪਿਆਰ ਜ਼ਰੂਰ ਕਰ ਸਕਦੇ ਆ।
ਤੇ ਪਿਆਰ ਕਿਉਂ ਕੀਤਾ ਜਦੋਂ ਤੁਹਾਨੂੰ ਪਤਾ ਵਿਆਹ ਨਹੀਂ ਹੁੰਦਾ?
ਪਿਆਰ ਯਾਰ ਬਾਈ, ਇਹ ਪਿਆਰ ਇਹੋ ਜਿਹੀ ਚੀਜ਼ ਹੈ, ਇਹ ਨਾ ਚਾਹੇ ਵੀ ਹੋ ਜਾਂਦਾ ਹੁੰਦਾ, ਠੀਕ ਹੈ ਨਾ। ਅਸੀਂ ਇਕੱਲਾ ਗੱਲਾਂ ਗੱਲਾਂ ਦਾ ਪਿਆਰ ਹੀ ਸੀ ਸਾਡਾ, ਪਰ ਉਹਨੂੰ ਮੈਂ ਇੱਕ ਪਹਿਲਾਂ ਹੀ ਗੱਲ ਇਹ ਸਮਝਾਈ ਸੀ, ਮੈਂ ਕਿਹਾ ਮੈਂ ਤੇਰੇ ਨਾਲ ਸਰੀਰਕ ਸੰਬੰਧ ਉਦੇ ਬਣਾਉਂਗਾ ਜਿਸ ਦਿਨ ਤੂੰ ਮੈਨੂੰ ਇਹ ਐਕਸੈਪਟ ਕਰ ਲਿਆ ਵੀ ਮੈਂ ਤੇਰੇ ਦੋਨੇ ਭਰਾਵਾਂ ਨਾਲ ਵਿਆਹ ਕਰਾ ਸਕਦੀ ਹਾਂ। ਫਿਰ ਮੈਂ ਉਹਨੂੰ ਵੀ ਆਪਦੇ ਭਰਾ ਨੂੰ ਵੀ ਕਿਹਾ ਹੋਇਆ ਸੀ, ਜਦੋਂ ਉਹ ਨਹੀਂ ਮੰਨੇਗਾ ਫਿਰ ਸਾਡਾ ਇਕੱਲਾ ਇੱਕ ਜਿਵੇਂ ਆਪਾਂ ਦੋਸਤੀ ਤੌਰ ਵਾਲਾ ਹੁੰਦਾ ਉਹ ਰੱਖਿਆ ਸੀਗਾ।
ਚਾਚੇ ਤਾਇਆਂ ਨੇ ਵੀ ਬੜਾ ਝਿੜਕਿਆ ਹੋਊਗਾ ਵੀ ਆਹ ਕੀ ਕਰੀ ਜਾਂਦੇ ਹੋ ਯਾਰ ਤੁਸੀਂ, ਯਾਰ ਤੁਹਾਡੀ ਆਪਣੀ ਬਰਾਦਰੀ ਹੈ, ਤੁਸੀਂ ਬੜੇ ਪੜ੍ਹੇ ਲਿਖੇ ਆ ਗਏ, ਤੁਸੀਂ ਬੜਾ ਇਹ ਗੱਲਬਾਤ ਤੂੰ ਕੀਤੀ ਸੀਗੀ ਵੀ ਹਾਂ ਵੀ ਮੈਂ ਕਿਸੇ ਪਿਆਰ ਕਰਦਾ, ਉਹ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ, ਬਾਅਦ ਦੇ ਵਿੱਚ ਧੱਕੇ ਨਾਲ ਤੇਰਾ ਵਿਆਹ ਕੀਤਾ?
ਤੈਨੂੰ ਮੈਂ ਗੱਲ ਦੱਸਦਾ, ਜਿਹੜੀ ਗੱਲ ਆ ਉਹ ਤਾਂ ਆਪਾਂ ਕਹਿਣੇ ਆ ਉਹ, ਪਰ ਅਸੀਂ ਗੱਲ ਕੀਤੀ ਨਹੀਂ, ਨਾ ਅਸੀਂ ਕਰ ਸਕਦੇ ਆ। ਮੇਰੇ ਚਾਚੇ ਦੇ ਹੁਣ ਤਿੰਨ ਮੁੰਡੇ ਆ, ਉਹ ਵੀ ਇੱਕ ਨੇ ਕਰਾਈ ਬੈਠੇ। ਸਾਡੇ ਜਿਹੜੇ ਦੂਜੀ ਬਰਾਦਰੀ ਚ ਆ ਰਿਸ਼ਤੇਦਾਰ ਆ, ਉਹਨਾਂ ਦੇ ਚਾਰ ਚਾਰ ਮੁੰਡੇ ਆ, ਉਹ ਵੀ ਇੱਕ ਨਾਲ ਕਰਾਈ ਬੈਠੇ।
ਅੱਛਾ, ਦੋ ਨਹੀਂ, ਮਤਲਬ ਚਾਰ ਚਾਰ, ਪੰਜ ਪੰਜ, ਛੇ ਛੇ, ਜੇ 10 ਹੋਣਗੇ?
ਜਿੰਨੇ ਮੁੰਡੇ ਘਰੇ ਇੱਕ ਹੀ ਆਊਗੀ।
ਇੱਕ ਹੀ ਆਊ, ਭਲੇ 10 ਹੋਣ।
ਭਲਾ 10 ਹੋਣ, ਵਾਰੀ ਵੰਡ ਕੇ ਅਗਲਾ, ਜਿਵੇਂ ਪਹਿਲੇ ਦੀ ਵਾਰੀ ਇੱਕ ਦਿਨ ਕੁੜੀ ਨੇ ਇੱਕ ਦਿਨ ਪੈਣਾ।
ਫਿਰ ਬਈ ਸੋਚਿਆ ਨਹੀਂ ਵੀ ਜਦੋਂ ਤੇਰਾ ਵਿਆਹ ਹੋ ਗਿਆ ਹਨਾ, ਵੀ ਤੇਰੇ ਭਰਾ ਕੋਲ ਵੀ ਘਰ ਵਾਲੀ ਆ ਗਈ ਤੇ ਤੇਰੇ ਕੋਲ ਵੀ ਆ ਗਈ, ਇੱਕ ਹੀ ਤੁਹਾਡੇ ਕੋਲ ਘਰ ਵਾਲੀ ਆ ਗਈ, ਠੀਕ ਹੈ, ਉਹਦੇ ਨਾਲ ਰਹਿਣਾ ਸਹਿਣਾ, ਉਹਦੇ ਨਾਲ ਸਿਸਟਮ, ਉਹਦੇ ਨਾਲ ਸਰੀਰਕ ਸੰਬੰਧ ਬਣਾਉਣੇ, ਉਹਦੇ ਨਾਲ ਰੋਟੀ ਪਾਣੀ ਸਿਸਟਮ, ਘਰ ਦੇ ਵਿੱਚ ਕੀ ਮਾਹੌਲ ਬਣਦਾ ਹੁੰਦਾ, ਕੀ ਸਿਸਟਮ ਕੀ ਹੁੰਦਾ, ਕਿਵੇਂ ਅਰੇਂਜ ਕਰਦੇ ਹੋ ਇਹ ਚੀਜ਼ਾਂ, ਕਿਵੇਂ ਇਹ ਚੀਜ਼ਾਂ ਨੂੰ ਨਿਯਮ ਕਿਵੇਂ ਹੁੰਦੇ ਆ ਤੁਹਾਡੇ, ਪਾਲਣ ਕਿਵੇਂ ਕਰਦੇ ਹੋ ਇਹ ਚੀਜ਼ਾਂ ਦਾ?
ਨਿਯਮ ਪਾਲਣ ਇਹੀ ਹੁੰਦੇ ਆ, ਰੋਟੀ ਅਸੀਂ ਤਿੰਨੇ ਇਕੱਠੇ ਬਹਿ ਕੇ ਖਾਂਦੇ ਆ। ਜੇ ਬਾਹਰ ਅੰਦਰ ਜਾਣਾ ਤਾਂ ਵੀ ਅਸੀਂ ਤਿੰਨੇ ਜਾਂਦੇ ਆ, ਠੀਕ ਆ। ਜੇ ਕੁਛ ਵੀ ਮੰਨ ਲਾ ਕੋਈ ਫਿਲਮ ਵੇਖਣ ਜਾਣਾ ਜਾਂ ਘੁੰਮਣ ਫਿਰਨ ਜਾਣਾ, ਤਿੰਨਾਂ ਨੇ ਜਾਣਾ।
ਦੋਨਾਂ ਦੇ ਹੱਥਾਂ 'ਚ ਹੱਥ ਪਾਏ ਹੁੰਦੇ, ਠੀਕ ਹੈ। ਜਦੋਂ ਰਾਤ ਨੂੰ ਪੈਣਾ, ਇੱਕ ਦਿਨ ਉਹ ਪੈਂਦਾ, ਇੱਕ ਦਿਨ ਮੈਂ ਪੈਂਦਾ। ਇੱਕ ਦਿਨ ਉਹ ਨਾਲ ਪੈ ਜਾਂਦਾ ਉਹਦੇ, ਮੈਂ ਪਾਸੇ ਪੈਂਦਾ ਹੁੰਦਾ। ਇੱਕ ਦਿਨ ਮੈਂ ਨਾਲ ਪੈਂਦਾ ਤੇ ਉਹ ਪਾਸੇ ਪੈ ਜਾਂਦਾ।
ਬਈ ਜੇ ਤੁਸੀਂ ਆਪਾਂ ਵੇਖਾਂਗੇ ਪਾਕਿਸਤਾਨ ਦੇ ਵਿੱਚ ਤੁਸੀਂ ਵੇਖੋਗੇ ਉੱਥੇ ਇੱਕ ਕੁੜੀ ਇੱਕ ਮੁੰਡੇ ਨਾਲ ਕਈ ਕੁੜੀਆਂ ਨਾਲ ਵਿਆਹ ਕਰਾ ਸਕਦਾ, ਤੇ ਤੁਹਾਡੇ ਬਰਾਦਰੀ ਵਿੱਚ ਹੋਰ ਸਿਸਟਮ ਹੋਇਆ ਪਿਆ ਵੀ ਇੱਕ ਕੁੜੀ ਦੇ ਨਾਲ ਦੋ ਦੋ ਮੁੰਡੇ ਵਿਆਹ ਕਰਾਈ ਜਾਂਦੇ ਆ।
ਬਈ ਯਾਰ ਇੱਕ ਚੀਜ਼ ਦੇਖ ਤੂੰ, ਹੁਣ ਸੋਸ਼ਲ ਮੀਡੀਆ ਤੇ ਦੇਖ ਲੈ, ਇੱਕ ਮੁੰਡਾ ਦੋ ਦੋ ਕੁੜੀਆਂ ਨਾਲ ਵਿਆਹ ਕਰਾਈ ਫਿਰਦਾ, ਦੋਨੇ ਜਵਾਕ ਜੰਮੀ ਜਾਂਦੀਆਂ। ਅੱਗੇ ਆਪਣੇ ਸਮਾਜ ਦੇ ਵਿੱਚ ਕੀ ਹੁੰਦਾ ਸੀ ਵੀ ਜੇ ਇੱਕ ਕੁੜੀ ਦੇ ਬੱਚਾ ਨਹੀਂ ਹੁੰਦਾ, ਉਹ 10-12 ਸਾਲਾਂ ਨੂੰ ਆਪਦੀ ਛੋਟੀ ਭੈਣ ਦਾ ਰਿਸ਼ਤਾ ਲਿਆਉਂਦੀ ਸੀ ਵੀ ਚੱਲ ਇਹਦੇ ਬੱਚਾ ਹੋ ਗਿਆ, ਚੱਲ ਯਾਰ ਸਾਡੇ ਸਾਰਾ ਸਿਸਟਮ ਚੱਲੀ ਜਾਊਗਾ, ਹਨਾ। ਉਹ ਚੀਜ਼ਾਂ ਹੁੰਦੀਆਂ ਸੀ। ਜਾਂ ਜਿਵੇਂ ਹੁਣ ਕਹੀਏ ਜੇ ਆਪਣੇ ਕੋਈ ਕਿਸੇ ਦੀ ਡੈਥ ਹੋ ਜਾਂਦੀ ਚੜ੍ਹਦੀ ਨਵੀਂ ਉਮਰ 'ਚ ਵਿਆਹ ਹੋਏ ਤੋਂ, ਹਨਾ, ਉਹ ਕੁੜੀ ਦੀ ਹੋਈ ਹੁੰਦੀ ਤਾਂ ਕੁੜੀ ਦੀ ਛੋਟੀ ਭੈਣ ਨੂੰ ਵਿਆਹ ਲਿਆਉਂਦੇ ਸੀ, ਚੁੰਨੀ ਦੇ ਦਿੰਦੇ ਸੀ। ਜੇ ਮੁੰਡੇ ਦੀ ਹੋਈ ਹੁੰਦੀ ਤਾਂ ਮੁੰਡੇ ਦੇ ਛੋਟੇ ਭਰਾ ਨੂੰ ਪੱਗ ਦੇ ਦਿੰਦੇ ਸੀ।
ਹੁਣ ਇੱਕੋ ਕਮਰੇ ਦੇ ਵਿੱਚ ਰਹਿੰਦੇ ਹੋ ਤੁਸੀਂ?
ਹਾਂ, ਇੱਕ 'ਚ ਹੀ ਰਹਿੰਦੇ ਆ।
ਇੱਕ ਦਿਨ ਉਹਦੇ ਕੋਲ, ਇੱਕ ਦਿਨ ਤੇਰੇ ਕੋਲ, ਕਿ ਇਕੱਠੇ?
ਨਾ ਨਾ, ਇੱਕ ਦਿਨ ਮੇਰੇ ਕੋਲ, ਇੱਕ ਦਿਨ ਉਹਦੇ ਕੋਲ।
ਘਰ ਦੇ ਵਿੱਚ ਮਾਹੌਲ ਇਦਾਂ ਵਧੀਆ ਹੁੰਦਾ ਤੁਹਾਡੇ?
ਹਾਂ, ਵਧੀਆ ਬਈ।
ਘਰ ਦੇ ਪਰਿਵਾਰ ਦੇ ਖੁਸ਼ ਆ ਹੁਣ?
ਪਹਿਲਾਂ ਵੇਖ ਯਾਰ, ਪਹਿਲਾਂ ਮੇਰੇ ਦਾਦਿਆਂ ਨੇ ਵੀ ਇਹੀ ਕੀਤਾ। ਇੱਕ ਦਿਨ ਮੇਰਾ ਦਾਦਾ ਛੋਟਾ, ਇੱਕ ਦਿਨ ਵੱਡਾ। ਉਦੋਂ ਬਾਅਦ ਸਾਡੇ ਪਿਓ ਚਾਚੇ ਰਹਿ ਗਏ, ਇੱਕ ਦਿਨ ਮੈਂ ਉਹ ਤੇ ਇੱਕ ਦਿਨ ਚਾਚਾ। ਉਦੋਂ ਬਾਅਦ
ਇੱਕ ਤੂੰ ਬੜੀ ਸੋਹਣੀ ਗੱਲ ਕੀਤੀ ਸੀ ਵੀ ਲੋਕ ਕਹਿ ਤਾਂ ਦਿੰਦੇ ਆ ਵੀ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਆਹ ਕੀ ਹੋ ਰਿਹਾ, ਕਲਯੁੱਗ ਚੱਲ ਰਿਹਾ, ਜੇ ਪੜ੍ਹੀ ਲਿਖੀ ਨੌਲੇਜ ਲੋਕ ਆ, ਪਰ ਇਹ ਸਾਧਾਂ ਕੋਲ ਕਾਹਤੋਂ ਜਾਂਦੇ ਆ ਫਿਰ? ਇਹ ਤੂੰ ਬੜੀ ਸੋਹਣੀ ਗੱਲ ਕੀਤੀ, ਇਹਦੇ 'ਚ ਕੀ ਸਿਸਟਮ?
ਬਈ ਮੈਂ ਤੈਨੂੰ ਉਹੀ ਤਾਂ ਗੱਲ ਕਰਦਾ ਨਾ, ਤੁਸੀਂ ਕਹਿੰਦੇ ਪੜ੍ਹਾਈ, ਪੜ੍ਹਾਈ ਇੱਕ ਪੜ੍ਹਾਈ ਆਪਣਾ ਐਜੂਕੇਸ਼ਨ ਆ, ਉਹ ਜਿਹੜਾ ਦਿਮਾਗ ਦਾ ਲੈਵਲ ਚੱਕ ਸਕਦੀ ਹੈ। ਜਿਹੜਾ ਆਪਣੇ ਜਿਹੜੀ ਰੀਤੀ ਰਿਵਾਜਾਂ, ਜਿਹੜੇ ਪੁਰਾਣੇ ਆਪਣੇ ਸੰਸਕਾਰ ਦਿੱਤੇ ਹੋਏ ਆ ਬਜ਼ੁਰਗਾਂ ਦੇ, ਉਹ ਨਹੀਂ ਨਾ ਛੱਡੇ ਜਾਂਦੇ ਹੁੰਦੇ। ਜਿਹੜੇ ਬੰਦੇ ਛੱਡਦੇ ਉਹ ਤਾਂ ਉਹਦੀ ਟਾਹਣੀ ਨਾਲ ਟੁੱਟ ਜਾਂਦੇ ਆ। ਆਪਾਂ ਜੜ੍ਹਾਂ ਨਾਲ ਬਣੇ ਰਹਿਣਾ, ਠੀਕ ਹੈ ਨਾ। ਸਾਡੇ ਉਹ ਰਿਵਾਜ ਆ, ਸਾਡੇ ਬਰਾਦਰੀ ਦੇ ਵਿੱਚ ਉਹ ਚੀਜ਼ ਚੱਲਦੀ ਆ, ਤਾਂ ਅਸੀਂ ਤਾਂ ਹੀ ਕੀਤਾ। ਜੇ ਅਸੀਂ ਉਹ ਤੋੜਨਾ ਹੁੰਦਾ, ਜਿਵੇਂ ਉਹਦੀ ਅੱਡ ਸੀ, ਉਹਦੀ ਮੇਰੀ ਅੱਡ ਸੀ, ਤਾਂ ਕਰ ਲੈਂਦੇ। ਬਾਈ ਮੁੜ ਕੇ ਤੂੰ ਇਹ ਦੱਸ ਕੀ ਪੱਕਾ ਹੀ ਪਤਾ, ਇੱਥੇ ਲਵ ਮੈਰਿਜ ਕਰਾ ਕੇ ਵੀ ਤਲਾਕ ਹੁੰਦੇ ਦੇਖਿਆ ਮੈਂ। ਲਵ ਮੈਰਿਜ ਕਰਾ ਕੇ ਕਿਸੇ ਹੋਰ ਨਾਲ ਵੀ ਤੁਰੀਆਂ ਫਿਰਦੀਆਂ ਦੇਖੀਆਂ। ਬੰਦਿਆਂ ਨੂੰ ਵੀ ਨਹੀਂ ਸਬਰ। ਲਵ ਮੈਰਿਜ ਕਰਾਈ ਹੁੰਦੀ ਹੈ, ਘਰ ਵਾਲੀ ਤਾਂ ਕਹਿੰਦੀ ਹੁੰਦੀ ਮੇਰਾ ਵਫਾਦਾਰ ਆ, ਆਪ ਕਿਸੇ ਹੋਰ ਨਾਲ ਖੇਹ ਖਾਂਦਾ ਫਿਰਦਾ ਹੁੰਦਾ।
ਯਾਰ ਇੱਕ ਗੱਲ ਮੰਨਣੀ ਚਾਹੀਦੀ ਹੈ ਇਸ ਬੰਦੇ ਦੀ, ਬਰਾਦਰੀ ਤੋਂ ਵੱਡਾ ਕੁਝ ਨਹੀਂ ਹੁੰਦਾ। ਜਾਤ ਪਾਤ ਇਹ ਕਹਿੰਦੇ ਹੁੰਦੇ ਲੋਕਾਂ ਨੇ ਬਣਾਈ ਆ, ਉਹ ਲੋਕਾਂ ਨੇ ਬਣਾ ਲਈ, ਫੁੱਦੂ ਜੇ ਲੋਕਾਂ ਨੇ ਬਣਾਈ ਆ, ਪਰ ਅਸੀਂ ਸਹੀ ਆ। ਜੇ ਬਰਾਦਰੀ 'ਚ ਇਹ ਇਹਨਾਂ ਦੀ ਚੱਲ ਜਾਤਾਂ ਪਾਤਾਂ ਬਣੀਆਂ ਹੋਈਆਂ, ਪਰ ਇਸ ਬੰਦੇ ਨੇ ਕਿਸੇ ਕੁੜੀ ਨੂੰ ਪਿਆਰ ਵੀ ਕੀਤਾ ਸੀ ਤੇ ਭਰਾ ਨੇ ਵੀ ਕੀਤਾ ਸੀ। ਚਾਚੇ ਤਾਇਆਂ ਨੇ ਜੇ ਵਿਆਹ ਇੱਕ ਜਨਾਨੀ ਦੇ ਨਾਲ ਕਰਾਇਆ ਸੀਗਾ ਤਾਂ ਇਹਨਾਂ ਦਾ ਵੀ ਹੱਕ ਸੀਗਾ, ਬਰਾਦਰੀ ਤੋਂ ਬਾਹਰ ਹੋ ਕੇ ਨਹੀਂ ਵਿਆਹ ਕਰਾ ਸਕਦਾ, ਕਿਉਂਕਿ ਲੋਕਾਂ ਦੇ ਮੂੰਹ ਨਹੀਂ ਕੋਈ ਫੜ ਸਕਦਾ। ਪਿੰਡ ਦੇ ਵਿੱਚ ਲੋਕ ਇਹਨਾਂ ਨੂੰ ਮਾੜਾ ਚੰਗਾ ਵੀ ਬੋਲਦੇ ਹੋਣਗੇ। ਪਿੰਡ 'ਚ ਮਾੜਾ ਚੰਗਾ ਬੋਲਦੇ ਬਈ ਲੋਕ?
ਪਿੰਡ 'ਚ ਜਿਹੜੇ ਤਾਂ ਸਾਡੀ ਆਪਦੀ ਬਰਾਦਰੀ ਦੇ ਆ, ਉਹ ਤਾਂ ਨਹੀਂ ਬੋਲਦੇ, ਉਹਨਾਂ ਨੂੰ ਤਾਂ ਪਤਾ ਹੈਗਾ। ਤੇ ਜਿਨ੍ਹਾਂ ਨੂੰ ਸਾਡੇ ਪਿੰਡ ਦੇ ਬੰਦਿਆਂ ਨੂੰ ਪਤਾ ਬਈ ਵੀ ਇਹਨਾਂ ਦੇ ਮੁੱਢ ਤੋਂ ਹੀ ਇਹ ਚੱਲੀ ਜਾਂਦਾ, ਠੀਕ ਆ, ਉਹ ਵੀ ਸਹੀ ਆ। ਜਿਹੜੇ ਬੰਦੇ ਉਹ ਕਹਿੰਦੇ ਵੀ ਇਹਨਾਂ ਦੇ ਟੱਬਰ ਦਾ ਵੇਖ ਕੀ ਕੰਜਰ ਕਿੱਤਾ ਵਿੱਢਿਆ ਯਾਰ, ਪਹਿਲਾਂ ਇਹਨਾਂ ਦੇ ਪੜਦਾਦਿਆਂ ਨੇ ਇੱਕ ਨਾਲ ਕਰਾ ਲਿਆ, ਫਿਰ ਦਾਦਿਆਂ ਨੇ ਇੱਕ ਨਾਲ ਕਰਾ ਲਿਆ, ਫਿਰ ਪਿਓਆਂ ਨੇ ਕਰਾ ਲਿਆ ਤੇ ਹੁਣ ਇਹਨਾਂ ਨੇ ਕਰਾ ਲਿਆ।
ਜਿਵੇਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਨਹੀਂ ਪਤਾ, ਉਹ ਕਮੈਂਟ ਕਰੀ ਜਾਂਦੇ ਵੀ ਆਹ ਗਲਤ ਧੱਕਾ ਹੈ।
ਸੋਸ਼ਲ ਮੀਡੀਆ ਵਾਲੇ ਤਾਂ ਹੁਣ ਐਂ ਕਹੀ ਜਾਂਦੇ ਯਾਰ, ਹੁਣ ਵੀ ਮੰਨ ਕੇ ਚੱਲ ਐਡੇ ਹੀ ਵੀ ਕੁੜੀਆਂ ਇੰਨੀਆਂ ਤਾਂ ਨਹੀਂ ਘਟ ਗਈਆਂ ਜਿਹੜੀਆਂ ਦੋ ਮੁੰਡਿਆਂ ਨੂੰ ਇੱਕੋ ਨਾਲ ਕਰਾਉਣਾ ਪਿਆ। ਵੀ ਕੁੜੀਆਂ ਦੀ ਗੱਲ ਨਹੀਂ ਬਈ, ਉਹ ਸਾਡੇ ਸਮਾਜ ਦੇ ਹੀ ਆ ਯਾਰ, ਸਾਡੀ ਬਰਾਦਰੀ ਦਾ ਇਹ ਕੰਮ ਆ, ਠੀਕ ਆ। ਜਿਹੜੇ ਹੁਣ ਮੰਨ ਕੇ ਚੱਲ, ਹੁਣ ਮੈਂ ਵਿਆਹ ਕਰਾ ਲੈਂਦਾ, ਮੇਰੀ ਘਰ ਵਾਲੀ ਕਿਸੇ ਹੋਰ ਕੋਲੇ ਤੁਰੀ ਫਿਰਦੀ ਹੁੰਦੀ, ਉਹ ਦੂਜਾ ਮੁੰਡਾ ਉਹਦੇ ਕੋਲ, ਮੁੰਡਾ ਦੂਜਾ ਹੀ ਆ ਗਿਆ ਸਮਝ ਲੈ, ਕਈ ਹੁਣ ਦਹਾਂ ਦਹਾਂ ਨਾਲ ਰਿਲੇਸ਼ਨ ਬਣਾਈ ਬੈਠੇ, ਉਹ ਕਿੱਧਰ ਨੂੰ ਜਾਊਗਾ? ਉਹਦੇ ਨਾਲ ਤਾਂ ਚੰਗਾ ਹੀ ਆ ਨਾ, ਜੇ ਮੈਂ ਬਾਹਰ ਹੋਊਂਗਾ ਤਾਂ ਉਹ ਨੇੜੇ ਆ, ਤੇ ਜੇ ਉਹ ਬਾਹਰ ਜਾਊਗਾ ਤਾਂ ਮੈਂ ਨੇੜੇ ਆ। ਐਂ ਤਾਂ ਨਹੀਂ ਹੈਗਾ ਵੀ ਸਾਨੂੰ ਦੋਨਾਂ ਨੂੰ ਛੱਡ ਕੇ ਕਿਸੇ ਪਾਸੇ ਹੋਰ ਤੁਰੀ।
ਤੇਰੇ ਲਈ ਗਰਵ ਮਹਿਸੂਸ ਹੁੰਦਾ ਵੀ ਤੂੰ ਆਪਦੀ ਬਰਾਦਰੀ ਦੇ ਵਿੱਚ ਵਿਆਹ ਕਰਵਾਇਆ?
ਹਾਂ ਬਾਈ, ਹੁਣ ਜਿਹੜੀ ਮੇਰੀ ਅਸੀਂ ਵਿਆਹ ਕੇ ਲਿਆਂਦੀ ਆ ਤੇ ਉਹ ਉਹਦੇ ਵੀ ਗਾਂਹ ਪਿਓ ਦੋ ਆ।
ਉਹਦੇ ਨਾਲੋਂ ਤਾਂ ਚੰਗਾ ਯਾਰ ਜਿਹੜੀਆਂ ਕੁੜੀਆਂ ਆਪਣੇ ਮਾਂ ਪਿਓ ਨੂੰ ਬਿਨਾਂ ਦੱਸੇ ਕਿਸੇ ਮੁੰਡੇ ਨਾਲ ਭੱਜ ਜਾਂਦੀਆਂ, ਜਾਂ ਬਿਨਾਂ ਦੱਸੇ ਆਪਣੇ ਘਰ ਵਾਲਿਆਂ ਨੂੰ, ਆਪਣੇ ਘਰ ਵਾਲੀਆਂ ਨੂੰ ਦੱਸੇ ਬਿਨਾਂ ਮੁੰਡੇ ਖੇਹ ਖਾਂਦੇ ਫਿਰਦੇ ਆ, ਘਰ ਵਾਲੀਆਂ ਖੇਹ ਖਾਂਦੀ ਫਿਰਦੀਆਂ, ਉਹਨਾਂ ਨਾਲੋਂ ਤਾਂ ਚੰਗੇ ਆ ਇਹ ਵੀ ਆਪਣੀ ਬਰਾਦਰੀ ਵਿੱਚ ਵਿਆਹ ਕਰਾਇਆ। ਕਹਿੰਦਾ ਦੋ ਜਣਿਆਂ ਨੇ ਵਿਆਹ ਇੱਕ ਘਰ ਵਾਲੀ ਨਾਲ ਵਿਆਹ ਕਰਾ ਲਿਆ, ਤੇ ਉਹ ਬੰਦੇ ਜਿਹੜੇ ਕਿਹੜੇ ਆ ਜਿਹੜੇ ਇੱਕ ਜਨਾਨੀ ਦੇ ਨਾਲ ਵਿਆਹ ਕਰਵਾ ਕੇ ਤਿੰਨ ਤਿੰਨ ਚਾਰ ਚਾਰ ਕੁੜੀਆਂ ਦੇ ਨਾਲ ਰਿਲੇਸ਼ਨ 'ਚ ਫਿਰਦੇ ਆ, ਉਹ ਸਹੀ ਆ ਫਿਰ ਤੁਹਾਡੇ ਲਈ? ਇਹਨਾਂ ਨੇ ਤਾਂ ਆਪਣੀ ਬਰਾਦਰੀ ਦੀ, ਆਪਣੀ ਜਾਤ ਦੀ, ਆਪਦੀ ਪਾਤ ਦੀ ਸਿਸਟਮ ਇਹਨਾਂ ਨੇ ਧਾਰ ਲਿਆ। ਇਹਨਾਂ ਨੇ ਤਾਂ ਆਪਦੀ ਬਰਾਦਰੀ 'ਚ ਸਿਸਟਮ ਉਵੇਂ ਜਿਵੇਂ ਚੀਜ਼ ਜਾਤ ਪਾਤ ਇਹਨਾਂ ਦੀ ਸਿਸਟਮ, ਇਹਨਾਂ ਦੇ ਰੀਤੀ ਰਿਵਾਜ ਚੱਲਦੇ ਆ, ਉਵੇਂ ਇਹਨੇ ਕਰ ਲਿਆ। ਇਹ ਤਾਂ ਚੱਲ ਆਪਦੀ ਥਾਂ ਸਹੀ ਆ, ਫਿਰ ਉਹ ਚੀਜ਼ਾਂ ਸਹੀ ਨਹੀਂ? ਜੇ ਇਹ ਗਲਤ ਆ, ਉਹ ਵੀ ਗਲਤ ਆ, ਫਿਰ ਉਹ ਤਾਂ ਜਮਾਂ ਮਹਾ ਗਲਤ ਆ। ਫਿਰ ਇਹ ਇਹਨਾਂ ਨੂੰ ਗਲਤ ਨਹੀਂ ਕਹਿ ਸਕਦੇ ਨਾ, ਕਿਉਂਕਿ ਇਹਨਾਂ ਰੀਤੀ ਰਿਵਾਜਾਂ ਦੇ ਵਿੱਚ ਵਿਆਹ ਕਰਵਾਇਆ। ਜਿਹੜੇ ਰੀਤੀ ਰਿਵਾਜਾਂ ਤੋਂ ਬਾਹਰ ਹੋ ਕੇ ਕੁੜੀਆਂ ਭੱਜ ਜਾਂਦੀਆਂ, ਆਪਣੇ ਮਾਪੇ ਦਾ ਪੱਗ ਨੂੰ ਦਾਗ ਲਾ ਦਿੰਦੀਆਂ, ਉਹਨਾਂ ਬਾਰੇ ਕੀ ਕਹੋਗੇ ਤੁਸੀਂ ਬਈ? ਕੀ ਕਹਿਣਾ ਚਾਹੁੰਦੇ ਹੋ? ਲੋਕ ਤੁਹਾਡੇ ਤੇ ਟਰੋਲ ਕਰ ਰਹੇ ਨੇ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੇ ਜਿਹੜੀਆਂ ਕੁੜੀਆਂ ਭੱਜ ਜਾਂਦੀਆਂ ਮਾਂ ਪਿਓ ਨੂੰ ਬਿਨਾਂ ਦੱਸੇ ਯਾਰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਆਪਦਾ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਜਿਹੜੇ ਲੋਕ ਟਰੋਲ ਕਰ ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਟਰੋਲ ਕੀਤਾ ਜਾਵੇ ਕਿ ਨਾ ਕੀਤਾ ਜਾਵੇ?
ਬਾਈ ਉਹ ਤਾਂ ਲੋਕਾਂ ਦੀ ਸੋਚ ਆ, ਕਿਸੇ ਦੀ ਨਾ ਤਾਂ ਜਿਹੜੀ ਆ ਜੀਭ ਆ ਹਨਾ, ਕਹਿੰਦੇ ਹੁੰਦੇ ਆ ਸਿਆਣੇ ਵੀ ਇਹਦੀ ਜੀਭ ਦੀ ਹੱਡੀ ਨਹੀਂ ਹੁੰਦੀ, ਹੱਡੀਆਂ ਤੜਾ ਦਿੰਦੀ ਆ। ਉਹ ਇਹਦਾ ਇੱਕ ਭਕਾਈ ਮਾਰਨੀ ਹੁੰਦੀ ਹੈ ਜੀਭ ਤੇ, ਜਿਹੜਾ ਕੋਈ ਮਰਜ਼ੀ ਮੁੜਾਈ ਆ। ਪਰ ਜਿਹੜੀ ਸਾਡੀ ਆ, ਸਾਨੂੰ ਆਪਦੀ ਆਤਮਾ ਨੂੰ ਸੰਤੁਸ਼ਟੀ ਆ ਵੀ ਅਸੀਂ ਆਪਦੇ ਸਮਾਜ ਦੀ, ਆਪਦੀ ਬਰਾਦਰੀ ਦੀ ਇੱਜ਼ਤ ਰੱਖ ਕੇ ਵਿਆਹ ਕਰਾਇਆ। ਅਸੀਂ ਡੋਡੀ ਕਰਾਉਂਦੇ ਤਾਂ ਸਾਡੇ ਹੋ ਸਕਦਾ ਲੋਕਾਂ ਦਾ ਤਾਂ ਕੁਝ ਕਹਿ ਹੀ ਨਹੀਂ ਸਕਦੇ ਸੀਗੇ, ਤੇ ਸਾਨੂੰ ਆਪਦੇ ਲੋਕ ਹੀ ਮਾਰ ਦਿੰਦੇ ਗਾਲਾਂ ਕੱਢ ਕੱਢ ਹਨਾ ਵੀ ਤੁਸੀਂ ਆਹ ਕੀਤਾ। ਜਿਹੜੀਆਂ ਕੁੜੀਆਂ ਮੰਨ ਕੇ ਚੱਲ ਬਿਨਾਂ ਦੱਸੇ ਘਰੋਂ ਭੱਜ ਜਾਂਦੀਆਂ, ਭੱਜ ਕੇ ਆ ਕੇ ਵੀ ਸਾਲ ਖੇਹ ਖੂਹ ਖਾ ਕੇ ਘਰੇ ਆ ਕੇ ਮਾਫੀਆਂ ਮੰਗ ਕੇ, ਉਦੋਂ ਬਾਅਦ ਆਈ ਨਹੀਂ ਪਤਾ ਫੇਰ ਕਿਸੇ ਨਾਲ ਭੱਜ ਜਾਣਾ, ਨਾਲੇ ਦਾਗ ਲਾ ਕੇ ਜਾਂਦੀਆਂ।
ਨਾਲੇ ਪੱਗ ਨੂੰ ਦਾਗ ਲੱਗ ਜਾਂਦੇ,
ਉਹਨਾਂ ਨਾਲੋਂ ਚੰਗਾ ਨਹੀਂ ਜਦੋਂ ਅਸੀਂ ਆਪਦੀ ਬਰਾਦਰੀ, ਹੁਣ ਸਾਡਾ ਮਾਂ ਪਿਓ ਖੁਸ਼ ਆ, ਠੀਕ ਆ, ਸਾਡੇ ਦਾਦੇ ਦਾਦੀ ਖੁਸ਼ ਆ, ਸਾਡੇ ਸਮਾਜ ਦੀ, ਸਾਡੀ ਬਰਾਦਰੀ ਦੀ ਖੁਸ਼ ਆ, ਅਸੀਂ ਲੋਕਾਂ ਤੋਂ ਕੀ ਲੈਣਾ ਯਾਰ? ਅਸੀਂ ਆਪਦੀ ਜ਼ਿੰਦਗੀ ਜਿਉਂ ਰਹੇ ਹਾਂ, ਵਧੀਆ ਨਜ਼ਾਰੇ ਲੈ ਰਹੇ ਹਾਂ। ਘਰ ਵਾਲੀ ਆ ਸਾਡੀ, ਮੇਰੀ ਆ, ਉਹਦੀ ਆ, ਸਾਨੂੰ ਬਰਾਬਰ ਦਾ।
ਤੇਰਾ ਭਰਾ ਲਾਈਵ ਹੋ ਕੇ ਕਹਿ ਰਿਹਾ ਸੀਗਾ ਜਿਹੜਾ ਬੰਦਾ ਬਈ ਗਲਤ ਬੋਲੂਗਾ ਸਾਡੇ ਬਾਰੇ ਅਸੀਂ ਤਾਂ ਉਹਨਾਂ ਦਾ ਪਰਚਾ ਪਵਾਵਾਂਗੇ, ਜਿਹੜਾ ਸੋਸ਼ਲ ਮੀਡੀਆ ਤੇ ਸਾਨੂੰ ਗਲਤ ਬੋਲੂਗਾ।
ਬਈ ਯਾਰ ਉਹ ਤਾਂ ਚੱਲ ਕਈ ਵਾਰੀ ਹਾਈਪਰ ਹੋ ਜਾਂਦਾ ਗੁੱਸੇ ਵਾਲਾ ਥੋੜਾ ਜਿਹਾ, ਪਰ ਸਾਡਾ ਜਿਹੜੀ ਅਸੀਂ, ਮੈਂ ਉਹਨੂੰ ਸਮਝਾਇਆ ਸੀ, ਮੈਂ ਕਿਹਾ ਲੋਕਾਂ ਦਾ ਕੰਮ ਹੁੰਦਾ ਬੋਲਣਾ, ਬੋਲੀ ਜਾਣ, ਆਪਾਂ ਨੂੰ ਉਹ ਚੀਜ਼ ਦੀ ਪਰਵਾਹ ਨਹੀਂ, ਆਪਾਂ ਆਪਦੇ ਬਰਾਦਰੀ ਦੀ ਲਾਜ ਰੱਖੀ ਆ। ਸਾਡਾ ਬਈ ਸਾਨੂੰ ਸਾਡੀ ਘਰ ਵਾਲੀ ਇੰਨਾ ਪਿਆਰ ਕਰਦੀ ਆ, ਹੱਥ ਨੇ ਵਧੀਆ ਤੱਤੀਆਂ ਤੱਤੀਆਂ ਦੋਨਾਂ ਨੂੰ ਬਿਠਾ ਕੇ ਨਾਲ ਆਪ ਬਹਿੰਦੀ ਆ, ਰੋਟੀਆਂ ਅਸੀਂ ਦੋਨੇ ਖਾਂਦੇ ਹਾਂ ਤਿੰਨੇ, ਇੱਕ ਦੂਜੇ ਦੇ ਪਾਈ ਦੀਆਂ ਮੂੰਹ 'ਚ ਬੁਰਕੀਆਂ, ਜਿਹੜਾ ਕੋਈ ਮਰਜ਼ੀ ਕਰੀ ਜਾਣ। ਇੱਕ ਦਿਨ ਉਹ ਸੌਂਦਾ, ਇੱਕ ਦਿਨ ਮੈਂ ਕੋਲੇ ਪੈਂਦਾ, ਬਸ ਸਾਡਾ ਸਿਸਟਮ ਚੱਲੀ ਜਾਂਦਾ ਬਈ।
ਵਧੀਆ ਨਜ਼ਾਰੇ ਜਿਹੜੇ ਲੋਕ ਇੱਜ਼ਤ ਕਰਦੇ ਆ ਇੱਜ਼ਤ ਕਰਾ ਲੈਣਗੇ, ਤੇ ਜਿਹੜੇ ਮਾੜਾ ਬੋਲਦੇ ਆ ਉਹ ਮਾੜਾ ਕਹਾ ਵੀ ਲੈਣਗੇ।
ਹਾਂ, ਉਹਦੀ ਵਧੀਆ ਕੇਅਰ ਕਰਦੀ ਆ। ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ, ਕਹਿੰਦਾ ਜਿਹੜਾ ਇੱਜ਼ਤ ਕਰਾਊਗਾ ਤਾਂ ਕਰ ਲੂਗਾ, ਕਰਾ ਕਰ ਦਾਂਗੇ, ਤੇ ਨਹੀਂ ਤਾਂ ਫਿਰ ਤੈਨੂੰ ਪਤਾ ਹੀ ਐ, ਇੱਟ ਨੂੰ ਇੱਟ ਦਾ ਬੈਰ ਹੀ ਹੁੰਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਕੈਮਰਾ ਵੇਖੀ ਮਾੜਾ। ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਮੁੰਡਾ ਸੀ ਨਾ, ਇਹਨੇ ਬੜੀ ਸੋਹਣੀ ਗੱਲ ਕੀਤੀ। ਕਹਿੰਦਾ ਅਸੀਂ ਤਾਂ ਆਪਦੀ ਜਾਤੀ 'ਚ ਵਿਆਹ ਕਰਾ, ਆਪਦੀ ਬਰਾਦਰੀ 'ਚ ਵਿਆਹ ਕਰਵਾਇਆ, ਤੇ ਤੁਸੀਂ ਸਹੀ ਹੋ ਆਪਦੀ ਥਾਂ। ਬਹੁਤ ਸਿਆਣੀ ਗੱਲ ਆ। ਜਿਹੜੀਆਂ ਕੁੜੀਆਂ ਘਰੋਂ ਭੱਜ ਜਾਂਦੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਾਂ ਅੱਜ ਦੇ ਟਾਈਮ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹਿਣਾ ਚਾਹੁੰਦਾ, ਪੰਜਾਬ ਦਾ ਬੁਰਾ ਹਾਲ ਹੋਇਆ ਪਿਆ, ਕਲਯੁਗ ਚੱਲ ਰਿਹਾ। ਇੱਥੇ ਬੜੀ ਸੋਹਣੀ ਧਰਤੀ ਸੀ, ਇੱਥੇ ਬੜੇ ਸੰਸਕਾਰ ਸੀਗੇ, ਪੁਰਾਣਾ ਜ਼ਮਾਨਾ ਨਹੀਂ ਆਉਣਾ ਹੁਣ, ਕਲਯੁਗ ਹੀ ਆਊਗਾ। ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਸਿੱਖਿਆ ਜ਼ਰੂਰ ਮਿਲੂਗੀ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਆਪਣੀ ਬਰਾਦਰੀ ਦੇ ਵਿੱਚ ਵਿਆਹ ਕਰਵਾਓ, ਆਪਣੀ ਜਾਤ ਪਾਤ ਵਿੱਚ ਵਿਆਹ ਕਰਵਾਓ। ਲੋਕ ਕਹਿੰਦੇ ਜਾਤਾਂ ਪਾਤਾਂ ਨਹੀਂ ਹੁੰਦੀਆਂ, ਪਰ ਹੁੰਦੀਆਂ ਅੱਜ ਦੇ ਟਾਈਮ ਦੇ ਵਿੱਚ ਬਈ। ਕਿਉਂ ਦਾਗ ਲਾਉਣੇ ਆਪਣੇ ਮਾਪਿਓ ਦੇ ਪੱਗਾਂ ਨੂੰ? ਬਚ ਕੇ ਰਹੋ ਦੁਨੀਆਦਾਰੀ ਤੋਂ, ਦੁਨੀਆਦਾਰੀ ਬੜੀ ਭੈੜੀ ਚੀਜ਼ ਆ। ਪਰ ਇੱਕ ਗੱਲ ਜ਼ਰੂਰ ਕਹਿੰਦੇ ਹੁੰਦੇ ਆਪਾਂ, ਲੋਕ ਕੀ ਕਹਿਣਗੇ, ਲੋਕਾਂ ਦਾ ਹੈਗਾ ਕਹਿਣਾ। ਬਈ ਆਪਦੀ ਜਾਤੀ ਪਾਤੀ 'ਚ ਰਹੋ, ਆਪਦੀ ਕਾਸਟ 'ਚ ਵਿਆਹ ਕਰਾਓ, ਆਪਣੀ ਜ਼ਿੰਦਗੀ ਆਪਦੇ ਮਾਂ ਪਿਓ ਦੇ ਪਿੱਛੇ ਲੱਗੋ, ਕਿਉਂਕਿ ਉਹਨਾਂ ਨੇ ਪਾਲਿਆ ਤੁਹਾਨੂੰ, ਉਹਨਾਂ ਨੇ ਵੱਡਾ ਕੀਤਾ, ਇੱਜ਼ਤ ਰੱਖੋ ਉਹਨਾਂ ਦੀ। ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।